ਬਹੁਤ ਸਵਾਗਤ ਹੈ ਜੀ। ਜਗਪ੍ਰੀਤ ਸਿੰਘ ਸਾਡੇ ਨਾਲ ਨੇ ਬ੍ਰੌਡਵੇ ਇਮੀਗ੍ਰੇਸ਼ਨ ਤੋਂ। ਕੁਝ ਯੂਨੀਵਰਸਿਟੀਆਂ ਲਾਸਟ ਆਪਸ਼ਨ January intake ਦੀਆਂ ਓਪਨ ਨੇ, ਜਿਨ੍ਹਾਂ ਦਾ ਡੈਡਲਾਈਨ ਕਾਸ ਦਾ ਕਾਸ letter ਦਾ ਵੀ ਚਾਰ ਦਸੰਬਰ, ਪੰਜ ਦਸੰਬਰ ਹੈ। ਸੋ ਇੱਕ ਲਿਸਟ ਹੈ। ਸੋ ਜਗਪ੍ਰੀਤ ਸਿੰਘ ਜੀ, ਮੈਂ ਚਾਹੂੰਗਾ ਪੂਰੀ ਕਲੈਰਿਟੀ ਦੇ ਦਿਓ। ਸੋ ਆਖਰੀ ਆਪਸ਼ਨ, ਆਖਰੀ ਹਫਤਾ।
ਅੱਜ ਮੈਂ ਤੁਹਾਡੇ ਨਾਲ ਪਹਿਲਾਂ ਗੱਲ ਕਰਨੀ ਹੈ January intake ਨੂੰ ਲੈ ਕੇ, ਕਿਉਂਕਿ this is the last week ਜਿਹਦੇ ਵਿੱਚ ਸਟਿਲ ਹਾਲੇ ਕੁਝ Universities ਓਪਨ ਨੇ। ਉਹਨਾਂ ਦੀਆਂ ਕੈਸ ਡੈਡਲਾਈਨਸ ਚਾਰ ਦਸੰਬਰ, ਪੰਜ ਦਸੰਬਰ, ਦਸ ਦਸੰਬਰ ਨੇ, ਬਟ ਉਹ ਐਪਲੀਕੇਸ਼ਨਸ ਰਿਸੀਵ ਕਰਦੀਆਂ ਨੇ up to thirtieth of November. ਕਿਹੜੇ ਕਿਹੜੇ ਸਟੂਡੈਂਟ ਅਪਲਾਈ ਕਰ ਸਕਦੇ ਆ? ਪਲੱਸ ਟੂ ਅਗਰ ਤੁਹਾਡੇ ਕੋਲ ਹੈਗੀ ਹੈ, ਓਵਰਆਲ ਸੱਠ ਪਰਸੈਂਟ ਨੰਬਰ ਨੇ, ਇੰਗਲਿਸ਼ ਤੁਹਾਡੇ ਕੋਲ ਸੱਤਰ ਪਰਸੈਂਟ ਨੇ, ਤੁਸੀਂ ਸਟੇਟ ਬੋਰਡ ਪੜ੍ਹੇ ਹੋ, ਸੱਠ ਤੋਂ ਪੈਂਹਠ ਪਰਸੈਂਟ ਨੇ ਅਗਰ ਤੁਸੀਂ C B S E ਜਾਂ I C S E board ਤੋਂ ਪੜ੍ਹੇ ਹੋ। M O I basis ਤੇ ਵੀ ਜਾ ਸਕਦੇ ਹੋ। ਗ੍ਰੈਜੂਏਟ ਹੋ ਤਾਂ ਆਲਰੇਡੀ ਤੁਹਾਡੇ ਕੋਲ ਪਚਵੰਜਾ ਪਰਸੈਂਟ ਨੰਬਰ ਚਾਹੀਦੇ ਹੈ, ਗੈਪ ਅਸੈਪਟਡ ਹੈ, ਉੱਥੇ ਵੀ ਤੁਸੀਂ M O I basis ਦੇ ਉੱਤੇ ਬਿਨਾਂ ielts ਦੇ ਜਾ ਸਕਦੇ ਹੋ। ਸੋ november ਤੀਹ ਤੱਕ ਤੁਸੀਂ ਆਪਣੀ application ਜਿਹੜੀ ਹੈ ਉਹਨੂੰ ਅਪਲਾਈ ਕਰ ਸਕਦੇ ਹੋ ਔਰ ਦਸੰਬਰ ਚ ਤੁਹਾਡੀਆਂ ਕੈਸ ਡੈਡਲਾਈਨਸ ਨੇ। ਇਸ ਤੋਂ ਅਗਲੇ ਇਨਟੇਕਸ ਦੀ ਜੇਕਰ ਮੈਂ ਗੱਲ ਕਰਦਾ ਤਾਂ ਮਾਰਚ intake ਵੀ ਹੈ, ਮਈ intake ਵੀ ਹੈ ਔਰ september intake ਵੀ ਹੈ। ਮਾਰਚ ਔਰ ਮਈ ਦੀ ਜੇਕਰ ਮੈਂ ਗੱਲ ਕਰੂੰਗਾ ਤਾਂ ਇੱਥੇ ਤੁਹਾਡੇ ਐਪਲੀਕੇਸ਼ਨਸ ਉਹ ਵਾਲੀਆਂ ਜ਼ਿਆਦਾ ਸੀਟਸ ਨੇ ਜਿਹੜੇ ਸਟੂਡੈਂਟਸ ਗ੍ਰੈਜੂਏਟ ਨੇ। ਅੰਡਰ ਗ੍ਰੈਜੂਏਟ ਪ੍ਰੋਗਰਾਮਸ ਮਈ ਦੇ ਵਿੱਚ ਵੀ ਮਿਲਣਗੇ, ਬਟ ਮੇਜਰਲੀ ਉਹ ਤੁਹਾਨੂੰ ਮਿਲਣਗੇ september ਦੋ ਹਜ਼ਾਰ ਛੱਬੀ ਨੂੰ ਲੈ ਕੇ। ਸੋ ਨੀਅਰੈਸਟ ਪਲੱਸ ਟੂ ਵਾਲਿਆਂ ਲਈ ਅਗਲਾ intake ਆਊਗਾ ਜੀ ਮਈ intake. ਸਪਾਊਸ ਦੀ ਜ਼ਰੂਰ ਗੱਲ ਕਰੂੰਗਾ। ਸੋ ਸਪਾਊਸ ਦੇ ਵਿੱਚ ਕੀ ਹੈ ਕਿ ਸੀਟਸ ਬਹੁਤ ਲਿਮਟਿਡ ਨੇ, ਬਟ visa success rate ਜਿਹੜਾ ਉਹ ਆਲਮੋਸਟ ਹੰਡਰਡ ਪਰਸੈਂਟ ਵਰਗਾ ਹੈ। ਉੱਥੇ ਵੀ ਤੁਸੀਂ ਬਿਨਾਂ ielts ਦੇ, ielts ਦੇ ਨਾਲ, pte ਦੇ ਨਾਲ ਜਾ ਸਕਦੇ ਹੋ। ਸੋ ਨੀਅਰੈਸਟ intake ਤੁਹਾਨੂੰ ਆਊਗਾ ਮਾਰਚ ਐਂਡ ਮਈ ਐਂਡ ਉਸ ਤੋਂ ਬਾਅਦ again September twenty six. So I believe U K ਇੱਕ ਇੱਦਾਂ ਦਾ ਕੰਟਰੀ ਹੈ ਜਿੱਥੇ ਸਟੂਡੈਂਟਸ ਵਿਦ ਸਪਾਊਸ ਜਾ ਰਹੇ ਨੇ ਔਰ ਹਾਈਐਸਟ visa success rate ਹੈ comparatively to all the other countries. So rules and regulation change ਹੋ ਚੁੱਕੇ ਨੇ, ਨਵੇਂ ਰੂਲਸ ਤੋਂ ਬਾਅਦ ਵੀ visa success rate ਜਿਹੜਾ ਬਹੁਤ ਸ਼ਾਨਦਾਰ ਚੱਲ ਰਿਹਾ ਹੈ।
ਔਰ ਮੈਂ ਸਾਰੇ ਵਿਦਿਆਰਥੀਆਂ ਨੂੰ ਗੁਜ਼ਾਰਿਸ਼ ਕਰੂੰਗਾ ਕਿ ਕਿਸੇ ਵੀ ਫਾਈਨਲ ਡਿਸੀਜਨ ਤੇ ਪਹੁੰਚਣ ਤੋਂ ਪਹਿਲਾਂ ਤੁਸੀਂ ਜ਼ਰੂਰ ਟੈਲੀਫੋਨ ਤੇ ਗੱਲ ਕਰੋ ਜਾਂ ਪਰਸਨਲ ਵਿਜ਼ਿਟ ਕਰੋ ਆਫਿਸ ਦੇ ਵਿੱਚ, ਅਪਾਇੰਟਮੈਂਟ ਬਣਾ ਕੇ ਮਿਲੋ ਜਾਂ ਤੁਸੀਂ ਸੋਸ਼ਲ ਮੀਡੀਆ ਦੇ ਜ਼ਰੀਏ ਆਨਲਾਈਨ ਡਿਸਕਸ਼ਨ ਕਰੋ। ਸੋ ਪੂਰੀ ਕਲੈਰਿਟੀ ਕਰਕੇ ਤੁਸੀਂ ਆਪਣੀ ਜ਼ਿੰਦਗੀ ਦੇ ਫੈਸਲੇ ਕਰਨੇ ਨੇ। ਕੋਈ ਵੀ ਤੁਹਾਡੇ ਜ਼ਿਹਨ 'ਚ ਸਵਾਲ ਹੈ, ਉਸ ਸਵਾਲ ਦਾ ਪੂਰਾ ਆਨਸਰ ਲਓ ਤਾਂ ਕਿ ਤੁਹਾਡੇ ਕੋਲੋਂ ਵੀ ਕਿਸੇ ਤਰ੍ਹਾਂ ਦੀ ਕੋਈ ਗਲਤੀ ਨਾ ਹੋਵੇ। Thank you so much.